ਅਸੀਂ ਜੀ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਸੀ ਹਨਾ। ਤੁਹਾਨੂੰ ਪਤਾ ਵੀ ਭਾਈ ਅੰਮ੍ਰਿਤਪਾਲ ਜੀ ਜਿਹੜੇ ਨੇ, ਉਹਨਾਂ ਦੀ ਰਿਹਾਈ ਵਾਸਤੇ, ਉਹਨਾਂ ਨੂੰ ਪੰਜਾਬ ਲਿਆਉਣ ਵਾਸਤੇ ਇੱਕ ਮੋਰਚਾ ਲੱਗਿਆ ਹੋਇਆ ਹੈ। ਤੇ ਇਹ ਨੇ ਜੀ, ਇਹ ਬੇਟੇ ਨੇ ਪ੍ਰਧਾਨ ਮੰਤਰੀ ਬਾਜੇਕੇ ਦੇ, ਠੀਕ ਹੈ। ਕਾਫੀ ਉਹਨਾਂ ਦੀ ਵੀਡੀਓ ਵੀ ਵਾਇਰਲ ਹੋਈ ਹੈ, ਕਾਫੀ ਲੋਕਾਂ ਨੇ ਉਹਨਾਂ ਨੂੰ ਟਰੋਲ ਵੀ ਕਰਿਆ ਹਨਾ। ਚਲੋ ਹਰੇਕ ਦੀ ਅਲੱਗ-ਅਲੱਗ ਥਿੰਕ ਹੁੰਦੀ ਹੈ, ਪਰ ਸਾਡਾ ਮੈਂ ਯਾਰ ਭਾਗਾਂ ਵਾਲੀ ਮੰਨਦਾ ਹਨਾ, ਮੈਨੂੰ ਆਹ ਬੱਚਾ ਅੱਜ ਮਿਲਿਆ। ਅਸੀਂ ਕਾਫੀ ਵਾਰੀ ਸੋਚਿਆ ਵੀ ਸੀ ਵੀ ਅਸੀਂ ਹਾਂ ਵੀ ਹਾਂ ਵੀ ਘਰੇ ਜਾਈਏ ਯਾਰ।
ਸੋਚਿਆ ਵੀ ਸੀ, ਹਾਂ, ਸਪੈਸ਼ਲ ਸੋਚਿਆ ਸੀਗਾ ਅਸੀਂ ਵੀ ਆਪਾਂ ਸਪੈਸ਼ਲ ਜਾ ਕੇ ਮਿਲ ਕੇ ਆਈਏ ਹਨਾ। ਚਲੋ ਅੱਜ ਸਬੱਬ ਬਣ ਗਿਆ।
ਤੇ ਬਹੁਤ ਵੱਡਾ ਹੌਸਲਾ ਇਹਦਾ ਬੱਚੇ ਦਾ। ਤੇ ਆਪਾਂ ਗੱਲ ਕਰ ਲੈਂਦੇ ਆ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਤੁਹਾਨੂੰ ਤਾਂ ਕਿਸੇ ਚੀਜ਼ ਦੀ ਕਮੀ ਹੈ ਨਹੀਂ ਹਨਾ, ਜਿਹੜਾ ਇੱਕ ਗੁਰੂ ਦਾ ਸਿੰਘ ਹੁੰਦਾ, ਪਰ ਫਿਰ ਵੀ ਚਲੋ ਜੇ ਅਸੀਂ ਤੁਹਾਡੇ ਵਾਸਤੇ ਕੁਝ ਕਰ ਸਕਦੇ ਹੋਈਏ ਤਾਂ ਸਾਨੂੰ ਦੱਸ ਦਿਓ।
ਹਾਂਜੀ ਹਾਂਜੀ।
ਤੇ ਤੁਹਾਡੀ ਡੈਡੀ ਜੀ ਨਾਲ ਗੱਲ ਕਦੋਂ ਹੋਈ ਹੈ ਹੁਣ?
ਨਹੀਂ ਨਹੀਂ, ਅੱਜ ਫੋਨ ਆਇਆ ਸੀਗਾ ਦੁਪਹਿਰਾਂ ਕੁ ਵੇਲੇ, ਉਹ ਕਹਿੰਦੇ ਚੜ੍ਹਦੀ ਕਲਾ 'ਚ ਵਧੀਆ ਸਿੰਘ ਸਾਰੇ।
ਹੂੰ ਤੇ ਜਿਵੇਂ ਹੁਣ ਉਹ ਉਹਦੇ ਤੇ ਬੈਠੇ ਨੇ ਹਨਾ, ਭੁੱਖ ਹੜਤਾਲ ਤੇ ਬੈਠੇ ਨੇ, ਕਿੰਨੇ ਦਿਨਾਂ ਤੋਂ ਬੈਠੇ ਨੇ ਭੁੱਖ ਹੜਤਾਲ ਤੇ?
ਹਾਂਜੀ, ਭੁੱਖ ਹੜਤਾਲ ਤੇ। ਹਾਂਜੀ, ਸੱਤ ਦਿਨ ਹੋ ਗਏ, ਸੱਤ ਦਿਨ ਹੋ ਗਏ ਸਾਰੇ।
ਅੱਜ ਸੱਤ ਦਿਨ ਹੋ ਗਏ ਪੂਰੇ।
ਹਾਂਜੀ, ਸੱਤ ਦਿਨ ਹੋ ਗਏ।
ਸੱਤ ਦਿਨਾਂ ਦੇ ਵਿੱਚ ਤਾਂ ਕੋਈ ਸਿੰਘਾਂ ਦੀ ਹਾਲਤ ਵੀ ਖਰਾਬ ਹੋਈ ਹੈ ਨਾ, ਜਿਵੇਂ ਬਾਈ ਹੋਰੀ ਦੱਸ ਰਹੇ ਸੀ।
ਹਾਂਜੀ ਹਾਂਜੀ, ਬਸੰਤ ਸਿੰਘ ਜੀ ਤੇ ਅੰਮ੍ਰਿਤਪਾਲ ਜੀ ਦੇ ਚਾਚਾ ਜੀ ਦੀ।
ਉਹ ਕੀ ਅਪੀਲ ਕਰਨਾ ਚਾਹੋਗੇ ਸੰਗਤ ਨੂੰ?
ਸਰਕਾਰ ਨੂੰ ਆਹੀ ਅਪੀਲ ਕਰਨਾ ਚਾਹੁੰਦੇ, ਉਹਨਾਂ ਨੂੰ ਛੇਤੀ ਤੋਂ ਛੇਤੀ ਛੱਡਣ, ਆਪਣੇ ਸਿੰਘ ਇੱਥੇ ਆਉਣ ਤੇ ਚੜ੍ਹਦੀ ਕਲਾ ਦੇ ਨਾਰੇ ਲਾਉਣ।
ਹੂੰ ਹੂੰ
ਤੇ ਹੁਣ
ਤੁਹਾਡੇ ਨਾਲ ਮਿਲ ਕੇ ਨਾਲੇ ਬਹੁਤ ਖੁਸ਼ੀ ਹੋਈ।
ਤੁਸੀਂ ਹੁਣ ਧਰਨੇ ਤੇ ਕਿੰਨੇ ਦਿਨਾਂ ਤੋਂ ਇੱਥੇ, ਕਿੰਨੇ ਦਿਨ ਹੋ ਗਏ ਤੁਹਾਨੂੰ ਆਪ ਨੂੰ ਆਇਆਂ ਨੂੰ?
ਓਏ ਹੋਏ ਹੋਏ।
ਅਸੀਂ ਪ- ਪਰਸੋਂ ਆਏ ਸਾਂ।
ਨਾਲ ਹੋਰ ਵੀ ਆਇਆ ਕੋਈ ਕਿ ਤੁਸੀਂ ਇਕੱਲੇ ਆਏ ਹੋ?
ਹਾਂਜੀ, ਇਹ ਮੇਰੇ ਇੱਕ ਚਾਚਾ ਜੀ ਆਇਆ ਤੇ ਮੇਰੇ ਦਾਦੂ ਆਏ ਤੇ ਦਾਦੀ ਆਏ ਤੇ ਮੇਰੇ ਮੰਮਾ ਆਏ। ਦਾਦੂ ਤੇ ਮ- ਦਾਦੀ ਉਹ ਤੇ ਉਹਦੇ ਤੇ ਬੈਠੇ ਭੁੱਖ ਹੜਤਾਲ ਤੇ।
ਹਾਂ, ਤੁਹਾਡੀ ਪੜ੍ਹਾਈ ਦਾ ਕੀ ਹੈ ਹੁਣ ਸੀਨ ਫਿਰ ਸੱਚ?
ਹੁਣ ਮੈਂ ਛੁੱਟੀਆਂ ਕੀਤੀਆਂ, ਮੇਰੇ ਪੇਪਰ ਵੀ ਆ ਗਏ, ਮੈਂ ਫਿਰ ਵੀ ਛੁੱਟੀਆਂ ਕੀਤੀਆਂ।
ਕਿਹੜੀ ਕਲਾਸ ਚੋਂ ਤੁਸੀਂ?
ਮੈਂ ਸੈਵਨਥ ਕਲਾਸ ਚ ਹਾਂ।
ਸੱਤਵੀਂ ਕਲਾਸ ਚੋਂ ਤੁਸੀਂ।
ਹਾਂਜੀ।
ਚੜ੍ਹਦੀ ਕਲਾ ਵਾਲਾ ਸਿੰਘ ਹੈ ਜੀ, ਠੀਕ ਹੈ।
ਕਿਤੇ ਤੁਸੀਂ? ਹਾਂ,
ਮੈਂ ਇੱਥੇ ਦੇਖ ਰਿਹਾ ਸੀਗਾ ਤੇ ਮੈਨੂੰ ਲੱਗਦਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਚੜ੍ਹਦੀ ਕਲਾ ਇਹ ਗੁਰੂ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਹਨਾ। ਕਿਸੇ ਦਾ ਜਵਾਕ ਕੋਈ ਸਿਖਾਇਆ ਨਹੀਂ ਹੁੰਦਾ ਜਾਂ ਐਵੇਂ ਨਹੀਂ ਹੋ ਸਕਦਾ ਐਡੀ ਛੋਟੀ ਉਮਰ ਦੇ ਵਿੱਚ। ਇਹ ਤਾਂ ਜਿਹਦੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ ਉਹ ਉਹੀ ਇੰਨੀ ਚੜ੍ਹਦੀ ਕਲਾ 'ਚ ਰਹਿ ਸਕਦਾ। ਪਰ ਹੌਸਲੇ ਬੁਲੰਦ ਨੇ ਪੂਰੇ, ਠੀਕ ਹੈ। ਤੇ ਸਾਡਾ ਭਰਾ ਠੀਕ ਹੈ, ਕੋਈ ਦਿੱਕਤ ਨਹੀਂ।
ਤੇ ਸਾਡੀ ਵੀ ਸਰਕਾਰ ਨੂੰ ਇਹ ਬੇਨਤੀ ਹੈ ਵੀ ਜੇ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ ਹੈਗੇ, ਘੱਟੋ ਘੱਟ ਜਿਹੜੇ ਰਿਹਾਈ ਉੱਥੇ ਬੰਦੀ ਸਿੰਘ ਨੇ ਜਿਹੜੇ, ਉਹਨਾਂ ਨੂੰ ਤੁਸੀਂ ਪੰਜਾਬ ਦੇ ਵਿੱਚ ਤਾਂ ਲੈ ਕੇ ਆ ਸਕਦੇ ਹੋ।
ਹਾਂ
ਇਹ ਉਹਨਾਂ ਨੂੰ ਮਿਲ ਤਾਂ ਸਕਣ, ਘੱਟੋ ਘੱਟ ਕੋਈ ਗੱਲਬਾਤ ਤਾਂ ਉਹਨਾਂ ਦੀ ਹੋ ਸਕੇ ਹਨਾ।
ਹਾਂ।